ਇਹ ਸੱਚੇ ਪਾਤਸ਼ਾਹ, ਕਮਲੇ ਰਮਲੇ ਮੇਰੇ ਪੁੱਤਰਾਂ ਨੂੰ ਸੁੱਖ ਰੱਖੀ, ਇਹਨਾਂ ਦੇ ਕੰਮ ਕਾਰਾਂ 'ਚ ਬਰਕਤਾਂ ਪਾਈ। ਵਾਹਿਗੁਰੂ ਸੱਚੇ ਪਾਤਸ਼ਾਹ।
ਨੀ ਤੂੰ ਆਵੇ ਕਿੱਡੀ ਸੋਹਣੀ ਚੀਜ਼ ਲੈਣਾ ਪੁੱਤ, ਸਾਰਾ ਕੁਝ ਸੋਹਣਾ, ਦੱਸੋ ਕੀ ਲੈਣਾ? ਮੈਨੂੰ ਉੱਥੇ ਮੈਨੂੰ ਪਸੰਦ ਨਹੀਂ ਆਇਆ, ਥੋੜਾ ਕਰਨਾ ਉੱਧਰ ਵੀ ਲੈਣਾ। ਚਲ ਉੱਧਰ ਦਾ ਦੇਖਦੇ ਹੀ ਹਾਂ। ਉਹ ਤਾਂ ਇਹ ਵੀ ਵਧੀਆ ਸੀ, ਮੈਂ ਲੈਣਾ ਤਾਂ।
ਹਾਂ, ਕੁਛ ਪਸੰਦ ਆਇਆ ਕੁਛ?
ਉਹ ਲੈਂਦੀ ਨਹੀਂ ਕੋਈ ਪਸੰਦ, ਸਾਰਾ ਕੁਝ ਦੇਖੇ ਨੂੰ ਸੋਹਣਾ ਲੱਗਦਾ।
ਇਹ ਸਟੋਰ ਤੋਂ ਨਾ ਸਭ ਕੁਝ ਮਿਲ ਜਾਂਦਾ, ਹਰ ਇੱਕ ਚੀਜ਼ ਅਵੇਲੇਬਲ ਹੈ ਇੱਥੇ।
ਹਾਂ, ਇਹ ਸਾਰਾ ਕੁਛ ਚਲਾ ਸਾਰਾ ਕੁਝ ਵਧੀਆ।
ਨੜਿਨਵੇਂ ਰੁਪਏ ਜਰਮਨ ਸਟੋਰ ਆ। ਹਾਂ, ਬਹੁਤ ਵਧੀਆ ਸਮਾਨ ਮਿਲਦਾ ਇੱਥੋਂ।
ਹੂੰ, ਠੀਕ।
ਜਿਹੜੀ ਟਾਈਮ ਹੋ ਗਿਆ ਹੈ। ਠੀਕ ਹੈ।
ਹੂੰ ਹੂੰ।
ਠੀਕ ਹੈ ਬਾਈ ਜੀ, ਬਹੁਤ ਵਧੀਆ ਆਪਣਾ ਹਨਾ ਸਾਰਾ ਕੁਝ। ਜੇ ਕਿਸੇ ਹੋਰ ਨੂੰ ਵੀ ਲੋੜ ਪਈ ਤੁਸੀਂ ਨਾ ਪਸੰਦ।
ਉਹ ਬਹੁਤ ਸੋਹਣੀਆਂ ਚੀਜ਼ਾਂ ਸੀ ਹਨਾ, ਲੈ ਲੈਣਾ।
ਹੈਲੋ, ਉਹ ਰੋਜ਼ ਵੀ ਯਾਰ ਇੱਕ ਹੈਲੋ। ਠੀਕ ਹੈ ਬਾਈ। ਹਾਂ ਹਾਂ, ਅੱਛਾ। ਨਹੀਂ ਨਹੀਂ, ਤੇਰਾ ਸੋ ਧੰਨਵਾਦ, ਮੈਂ ਕਰਦਾ ਚਲਾ ਦੂੰਗਾ। ਓਕੇ ਓਕੇ ਓਕੇ। ਮੈਂ ਨਾਨਕਾ ਸੁਣੀ ਤਾਂ
ਕਿੰਨਾ ਫੋਨ ਆਇਆ ਸੀਗਾ?
ਉਹ ਫੋਨ ਯਾਰ, ਉਹ ਜਿਹੜਾ ਆਪਣਾ ਕੰਮ ਨਹੀਂ ਸੀ ਜਿਹੜਾ ਇੰਨੇ ਦਿਨਾਂ ਦਾ ਕਰੀ ਜਾਂਦੀ ਸੀ, ਉਹ ਹੋ ਗਿਆ ਤੇ ਮੈਨੂੰ ਹੁਣ ਦਸ ਦਿਨ ਜਾਣਾ ਪੈਣਾ।
ਹਾਂ ਹਾਂ, ਠੀਕ ਹੈ।
ਤੇ ਮੈਂ ਹੁਣ ਜਾ ਕੇ ਦਸ ਦਿਨ ਤੇ ਮੈਨੂੰ ਜਾਣਾ ਹੀ ਪੈਣਾ, ਅਰਜੈਂਟ ਹੀ ਹੈ, ਪਰ ਮੈਂ ਜਾਣਾ ਹੀ ਪੈਣਾ ਨਹੀਂ।
ਹਾਂਜੀ, ਸੋ ਬੀਬੀ ਇਹ ਕੁਛ ਕਰੀ ਜਾਇਆ ਮੈਂ ਉੱਥੋਂ ਨਹੀਂ ਸਮਝਿਆ ਹੁੰਦਾ, ਮੈਂ ਬੜਾ ਤੰਗ ਕਰਦੀ ਮਗਰ ਨੂੰ ਕਿੰਨਾ ਕੁ ਮੈਂ ਸਾਂਭੀ ਜਾਣਾ, ਸਾਂਭ ਸਾਂਭ ਕੇ ਮੈਂ ਤਾਂ ਆਪ ਹੁਣ
ਤੇਰੇ ਮਗਰੋਂ ਨਾ ਲੜਿਆ ਕਰ।
ਕੋਈ ਫਿਰ ਵੇਖੀ ਜਾਊਗੀ, ਜਿਹੜਾ ਕੁਛ ਹੋਊਗਾ ਫਿਰ ਵੇਖੀ ਜਾਊਗੀ, ਹੁਣ ਮੈਂ ਕੀ ਕਰਾਂ ਫਿਰ।
ਮੈਂ ਤਾਂ ਜਾਣਾ ਯਾਰ, ਮੈਂ ਤੂੰ ਨਹੀਂ ਤੇ ਗੱਲ ਹੋ
ਖੰਘ ਜਿਹੀ ਲੱਗੀ ਵੀ, ਸਰੀਰ ਖਰਾਬ ਹੋਇਆ ਪਿਆ।
ਮੈਂ ਤਾਂ ਮੈਂ ਕੱਲ੍ਹ ਵੀ ਤੈਨੂੰ ਲੈ ਕੇ ਗਿਆ ਸੀ। ਤੇ ਹੁਣ ਫਿਰ ਇੱਕ ਦੋ ਦਿਨ ਤਾਂ ਲੱਗਦੇ ਹੀ ਆ, ਦੋ ਚਾਰ ਦਿਨ ਲੱਗਦੇ ਹੀ ਆ।
ਸਰੀਰ ਸੀ।
ਮੈਂ ਤਾਂ ਮੈਂ ਨਾ ਜਾਣਾ ਦਸ ਕੁ ਦਿਨ, ਤੇ ਮੈਂ ਤੈਨੂੰ ਮੈਂ ਕੰਮ ਦੱਸਿਆ ਸੀ ਤੇ ਉਹ ਮੇਰੇ ਦੋਸਤ ਦਾ ਆਇਆ ਸੀ ਫੋਨ, ਤੇ ਮੈਂ ਦਸ ਕੁ ਦਿਨ ਜਾਣਾ ਤੇ ਤੂੰ ਮਗਰੋਂ ਮਾੜੀ ਮੋਟੀ ਨਾ ਮੇਰੀ ਮਾਂ ਸ਼ਾਂਤੀ ਰੱਖੀ ਮੈਂ।
ਠੀਕ। ਉਹ ਤਾਂ ਕੁਛ ਉਹਨੂੰ ਵੀ ਸਮਝਾਈ ਜਾ।
ਉਹਨੂੰ ਕੀ ਹੁਣ ਮਸਲਾ ਨਾ ਫਿਰ ਕਰ ਦਸ ਦਿਨ ਫਿਰ ਤੇ ਦੱਸਦਾ ਮੈਂ ਜਾਣਾ ਹੈ, ਤੇ ਤੂੰ ਆਏ ਕਰੀ ਕੋਈ ਨੀ, ਮੈਂ ਉਦੋਂ ਮਿਲ ਕੇ ਜਦੋਂ ਮੈਂ ਉਹਦਾ ਕਰਨਾ ਪਿਆ ਠੀਕ ਹੈ।
ਆਹੋ, ਦਾਦੀ ਨੀ ਮੰਨਿਆ, ਮੰਮੀ ਵੀ ਨਾ ਮੰਨਿਆ ਤੇ ਚੰਗਾ, ਚੱਲ ਬਾਹਰ ਚੱਲ ਤੂੰ ਫਿਰ।
ਤੈਨੂੰ ਹੋਰ ਕੀ ਹੋ ਗਿਆ ਯਾਰ?
ਉਹ ਤੁਸੀਂ ਚੱਲੇ ਤਾਂ ਹੁਣ ਬੀਬੀ ਦੀ ਟੈਨਸ਼ਨ ਹੀ ਲੱਗੀ ਰਹਿੰਦੀ ਆ, ਸਾਰੀ ਬੁਖਾਰ ਤਾਂ ਲੈਂਦੀ ਨੀ ਨਾ ਲੋਕਾਂ ਦੇ ਪੈਰ।
ਤੇ ਯਾਰ ਜੇ ਹੁਣ ਆਪਣਾ ਕੋਈ ਬਜ਼ੁਰਗ ਢਿੱਲਾ ਮੱਸਾ ਹੋ ਗਿਆ ਹੈ ਤੇ ਫਿਰ ਬਿਮਾਰੀ ਦਾ ਕੀ ਪਤਾ ਕਿਹੜੇ ਵੇਲੇ ਕਿੱਥੇ ਆ ਜਾਂਦੀ ਹੈ। ਬਿਮਾਰੀ ਦਾ ਪਤਾ ਆਪਣਾ ਕੋਈ ਪਤਾ ਕਿਹੜੇ ਵੇਲੇ ਬਿਮਾਰੀ ਆ ਜਾਣੀ।
ਪਤਾ ਤਾਂ ਨਹੀਂ ਗਾ, ਤੇ ਫਿਰ ਵੀ ਇੱਕ ਵਾਰੀ ਬੀਬੀ ਨੂੰ ਮਾੜਾ ਮਾੜਾ ਸਮਝਾ ਦਿਓ, ਪਤਾ ਕਿੰਨਾ ਤੰਗ ਕਰਦੀ ਮਗਰ ਦਵਾਈ ਦਿੱਤੀ ਜਾਂਦੀ ਤਾਂ ਵੀ ਪਤਾ ਨਹੀਂ ਇਹਨੂੰ ਕੀ ਬਣ।
ਉਹ ਤੋਂ ਉਹ ਮੈਨੂੰ ਕਹਿੰਦੀ ਉਹਨੂੰ ਸਮਝਾ, ਤੇ ਉਹਨੂੰ ਕਹਿੰਦਾ ਤੂੰ ਕਹਿੰਦੀ ਉਹਨੂੰ ਸਮਝਾ।
ਮੈਂ ਕਿੱਧਰ ਜਾਵਾਂ, ਬੰਦਾ ਕਿੱਧਰ ਜਾਵੇ? ਜੇ ਮਾਂ ਨੂੰ ਛੱਡਦਾ ਤੇ ਆਪਣੇ ਰੋਗ ਰੱਖੀ ਮਗਰੋਂ ਕੋਈ ਗੱਲ ਨਹੀਂ।
ਜਾਂ ਆ ਜਾ ਬਾਹਰ ਇੱਕ ਵਾਰ, ਮੈਂ ਕਿਹਾ ਗੱਲ ਲਾ ਹੀ ਦੇਣੀ ਆ ਕਿ ਮੈਂ ਵੀ ਅੱਕੀ ਪਈ ਆ, ਬਸ ਮੇਰੇ ਕੋਲ ਨਹੀਂ ਹੁੰਦਾ ਗਾ।
ਯਾਰ ਕੀ ਦਾ ਕੀ ਮਤਲਬ ਯਾਰ, ਜੇ ਦੋ ਦਿਨ ਕੋਈ ਬਿਮਾਰ ਹੋ ਜਾਂਦਾ ਆ ਆਪਦਾ ਦੁਨੀਆ ਦੀ ਮਾਲਕਾ, ਦੋ ਦਿਨ ਕੋਈ ਬਿਮਾਰ ਹੋ ਗਈ ਤਾਂ ਵੀ ਨਹੀਂ। ਹੁਣ ਬਾਈ ਮੈਂ ਤੇ ਆਪਦਾ ਜਾਣਾ ਦਸ ਦਿਨ, ਮੈਨੂੰ ਨਹੀਂ ਪਤਾ ਗਾ ਮਗਰੋਂ ਮੇਰੇ ਕੋਈ ਨਾ ਐਵੇਂ ਨਾ ਕੋਈ ਖਰਾਬ ਕਰਿਆ ਜੇ ਕੰਮ। ਹੁਣ ਮੈਂ ਆਪਦਾ ਇਦਾਂ ਰੱਖਣਾ ਸੀ, ਮੇਰਾ ਮੈਂ ਪੂਰਾ ਨਹੀਂ ਕਰਨਾ ਗਾ ਤੇ ਮੈਂ ਤਾਂ ਚੱਲਿਆ ਦਸ ਦਿਨ, ਮੈਂ ਆਪਦੇ ਵੀਜ਼ੇ ਅਪਲਾਈ ਦਾ ਕਰਨਾ ਤੁਹਾਡੇ ਕੋਲ ਮਗਰੋਂ ਰਹਿ ਜਾਣਾ।
ਵਾਹ, ਨੂੰ ਕੀ ਫਾਇਦਾ ਜੇ ਕਿਸੇ ਨੇ ਬਾਹਰ ਨਹੀਂ ਪੁੱਛਿਆ। ਪਾਣੀ ਲਿਆ ਦਿਓ ਕੁੜੀਆਂ ਘੁੱਟ, ਪਾਣੀ ਲੈ ਕੇ ਘੁੱਟ।
ਪਤਾ ਕੀ ਹਾਲ ਚਾਲ ਆ? ਹਾਂ ਠੀਕ ਆ। ਹਾਂ ਕੰਮ ਕਾਰ ਚ ਲੱਗੀ ਖੜੀ। ਹਾਂ ਉਹ ਬੇਬੇ ਸਤਾਈ ਖੜੀ। ਹਾਂ ਉਹ ਲਹੂ ਪੀਤੀ ਖੜੀ ਬੇਬੇ। ਹਾਂ ਹਾਂ ਕੀ ਦੱਸਾਂ, ਕਦੋਂ ਦਾ ਬੇਬੇ ਦਿਮਾਗ ਹੀ ਖਾਧੀ ਖੜੀ ਆ। ਪਾਣੀ ਫੜਾਇਆ, ਤੂੰ ਚਲਾ ਜਾ।
ਤੂੰ ਫੜਾ ਕੇ ਨੂੰ ਤੂੰ ਫੜਾ ਗਿਆ ਫਿਰ।
ਨਹੀਂ, ਮੈਂ ਤੁਹਾਨੂੰ ਕੀ
ਕੰਮ ਦੱਸ, ਏਡੀ ਕਿਹੜੀ ਗੱਲ ਹੋ ਗਈ? ਹੁਣ ਆਪਾਂ ਬੀਬੀ ਨੂੰ ਸਾਂਭਣਾ ਹੀ ਆ, ਫਿਰ ਕੀ ਹੋ ਗਿਆ? ਤੂੰ ਇਹਨੂੰ ਸਾਂਭਣੀ ਹੁਣ ਤੂੰ ਬਾਤ ਆ ਗਈ।
ਤੂੰ ਮੈਂ ਕਦੀ ਕੀ ਮੰਗ ਲੈਂਦੀ, ਕਦੇ ਕੀ ਮੰਗ ਲੈਂਦੀ, ਕਦੀ ਕਦੀ।
ਉਹ ਏਦਾਂ ਨਹੀਂ ਹੁੰਦਾ ਗੱਲ।
ਹਾਂ ਤੂੰ ਸਾਰਾ ਦਿਨ ਤੇ ਮਾਂ ਖੜੀ ਰਹਿ, ਕਦੇ ਰੋਟੀ ਦੇ, ਕਦੇ ਪਾਣੀ ਦੇ, ਕਦੇ ਸਾਡੇ ਕੋਲ ਨਹੀਂ ਰੱਖਣਾ ਚਾਹੀਦਾ ਬੰਦੇ ਨੂੰ।
ਲੈ ਮਨ ਮਾਤਾ ਪਾਣੀ।
ਲਿਆ ਪੁੱਤ, ਅੱਗੇ ਮੰਗਿਆ ਕੁੜੀ ਤੋਂ, ਉਹ ਆਂਹਦੀ ਮੈਥੋਂ ਨੀ ਪਾਣੀ ਫੜਾਇਆ ਜਾਂਦਾ।
ਅਰੇ ਹੁਣ ਮੈਂ ਕਹਿ ਕੇ ਆਇਆ ਨਹੀਂ ਵਿੱਚ ਜੇ ਲੈ ਪਾਣੀ ਵੀ ਨੀ ਫੜਾ ਸਕਦੇ ਜੇ। ਬੀਬੀ, ਜਦੋਂ ਵੀ ਤੈਨੂੰ ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੈਨੂੰ ਦੱਸਿਆ ਕਰ, ਤੂੰ ਉਹਨਾਂ ਨੂੰ ਕੁਛ ਨਹੀਂ ਕਹਿਣਾ।
ਤੇਰੇ ਤੋਂ ਬਿਨਾਂ ਮੈਨੂੰ ਕੋਈ ਨਹੀਂ ਪੁੱਛਦਾ।
ਨਹੀਂ ਨਹੀਂ, ਬਸ ਤੂੰ ਮੈਨੂੰ ਦੱਸ ਦਿਆ ਕਰ, ਮੈਂ ਆਪੇ ਤੈਨੂੰ ਸਾਰਾ ਕੁਝ ਲਿਆ ਕੇ ਦੇਊਂ।
ਘਰੇ ਕੋ ਪਾਣੀ ਹੈ ਨਹੀਂ ਜਾਂਦੀ ਤੇ ਜਾ ਕੇ ਬਾਬੇ ਦੇ ਮੱਥਾ ਮੁੱਥਾ ਟੇਕ ਆ, ਝੱਟ ਤੋੜ ਕੇ ਤੇ ਆਇਆ। ਇੱਥੇ ਅੰਦਰ ਪਈ ਖੰਘੀ ਜਾਣੀ, ਖੰਘੀ ਜਾਣੀ।
ਕੋਈ ਨਹੀਂ ਪੁੱਤ, ਚਲੇ ਜਾਂਦੀ ਆ।
ਜਾ ਝੱਟ ਮੱਥਾ ਟੇਕ ਆ।
ਜਾਣੀ ਆ, ਚਲੇ ਜਾਂਦੀ।
ਹਾਂ ਜਾ ਕੇ ਖੜੀ ਹੋ, ਚਲੀ ਜਾ। ਹਾਂ।
ਵੀ ਜਾਂਦੀ ਆ। ਮੁੰਡਾ ਘਰ ਹੁੰਦਾ ਤੇ ਛੱਡ ਆਂਦਾ। ਮੁੰਡਾ ਤਾਂ ਬਹੁਤ ਸਿਆਣਾ ਹੈ। ਚੱਲ ਕੋਈ ਨੀ, ਗੁਰੂ ਘਰ ਚੱਲੀ, ਮਹਾਰਾਜ ਆਪੇ ਹੀ ਠੀਕ ਕਰੇਗਾ। ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਮੇਰੇ ਪੁੱਤਰਾਂ ਨੂੰ ਤੰਦਰੁਸਤੀਆਂ ਬਖਸ਼ੀ, ਧੀਆਂ ਪੁੱਤਰਾਂ ਨੂੰ, ਨੂੰਹਾਂ ਨੂੰ ਵੀ ਤੰਦਰੁਸਤੀਆਂ ਬਖਸ਼ੀ ਮਹਾਰਾਜ। ਸੱਚੇ ਪਾਤਸ਼ਾਹ, ਮੇਰਾ ਪੁੱਤਰ ਬਾਹਰ ਗਿਆ ਹੈ ਤੇ ਉਹਨੂੰ ਵੀ ਉੱਥੇ ਤੰਦਰੁਸਤੀਆਂ ਬਖਸ਼ੀ ਮਹਾਰਾਜ। ਹੇ ਮਾਲਕਾ, ਭਲੀਆਂ ਹੀ ਕਰੀਂ।
ਪਿਆਰਿਓ, ਗਾਵੋ ਸੱਚੀ।
ਨਾ ਕੀ ਗੱਲ ਆ, ਤੁਸੀਂ ਬੀਬੀ ਨੂੰ ਕੋਠੀ ਦੇ ਜਮਾਂ ਪਿਛਲੇ ਬਾਥਰੂਮ 'ਚ ਕੱਪੜੇ ਧੋਣ ਲਾ ਛੱਡਿਆ ਵਾ। ਨਾ ਤੁਸੀਂ ਹੁਣ ਮਾਤਾ ਦੇ ਇੰਨੇ ਕੱਪੜੇ ਵੀ ਨਹੀਂ ਧੋ ਸਕਦੇਗੇ? ਲੈ ਕਮਾਲ ਹੋ ਗਈ ਆ। ਲਿਆ ਉੱਠ ਮਾਤਾ, ਮੈਂ ਤੇਰੇ ਕੱਪੜੇ ਧੋ ਦੇਣਾ, ਮੈਂ ਤੇਰੇ ਕੱਪੜੇ ਧੋਣਾ, ਖੜੀ ਹੋ ਤੂੰ।
ਨਹੀਂ, ਜੇ ਇਹ ਨਹੀਂ ਨਾ ਤੇਰੇ ਕੱਪੜੇ ਧੋ ਕੇ ਦਿੰਦੇ, ਮੈਂ ਤੇਰੇ ਕੱਪੜੇ ਧੋ ਦਿੰਨਾ। ਜਾ ਯਾਰ।
ਮੁੰਡਾ ਦੂਜੇ ਕੋਲੇ ਲਾਇਆ ਦਸ ਦਿਨ, ਫੇਰ ਕੀ ਹੋ ਜਾਊਗਾ?
ਪੁੱਤਰ, ਮੈਂ ਕਿੱਥੇ ਜਾਵਾਂ ਉਹਦੇ ਕੋਲ? ਇੰਨਾ ਚਿਰ ਤਾਂ ਤੁਹਾਡੇ ਕੋਲ ਕੱਟਿਆ, ਹੁਣ ਉਹਦੇ ਕੋਲ ਚਲੀ ਜਾ। ਉਹਨੇ ਆਖਣਾ ਸਾਰੀ ਉਮਰ ਉਧਰ ਕੱਟ ਕੱਟ ਕੇ ਹੁਣੇ ਇੱਧਰ ਆ।
ਕੀ ਪਤਾ ਮਨ ਲੱਗਦਾ ਤੈਨੂੰ ਫਰਕ ਹੀ ਪੈ ਜਾਵੇ ਉਹਦੇ ਕੋਲ ਜਾਣ ਤੋਂ। ਕੀ ਪਤਾ ਤਾਂ ਵੀ ਟੈਨਸ਼ਨ ਟੂਨਸ਼ਨ ਲੈਂਦੀ ਹੋਵੇ ਤੇ ਤੂੰ ਤਾਂ ਉੱਠਦੀ ਨਹੀਂ ਪਈ, ਮੰਜੇ ਤੋਂ ਹੀ ਨੀ ਉੱਠਦੀ, ਤੇ ਮੰਜੇ ਤੋਂ ਉੱਠ ਕੇ ਆਉਂਦੀ ਤਾਂ ਕੁਰਸੀਆਂ ਤੇ।
ਤੂੰ ਮੈਨੂੰ ਕਹਿ ਸਕਦੀ ਸੀ ਹੈ ਮੁੰਡਾ ਅੱਜ ਘਰ ਕੋਲ ਨਹੀਂ, ਤਾਂ ਹੀ ਕਹਿ ਤਾ ਨਾ ਮੈਂ ਘਰ ਦੀ ਮਾਲਕ।
ਛੇਵੇਂ ਦੀ ਤਾਂ ਲੱਤਾਂ ਆਈਆਂ ਪਈਆਂ ਤੇ ਹੁਣ ਕੀ ਅਸੀਂ ਕਰਾਉਣਾ ਵਾ, ਦੱਸ ਤੂੰ ਤਾਂ।
ਕਿਉਂ, ਉਹ ਤਾਂ ਫਿਰ ਚੰਗੇ ਭਲਿਆਂ ਦਾ ਨਹੀਂ ਪਤਾ। ਮੇਰੀਆਂ ਸੇਵੇ ਜੇ ਲੱਤਾਂ ਤੇ ਮੈਨੂੰ ਐਂ ਕਹੋ ਮਾਰ ਕੇ ਉਹਨੂੰ ਸੱਟ ਦਿਓ ਕਿਤੇ। ਨਹੀਂ ਮਰਜ਼ੀ ਤੇ ਮਾਰ ਦਿਓ ਮੈਨੂੰ।
ਮੈਨੂੰ ਨਾ ਮਾਰ, ਪਹਿਲਾਂ ਹੀ ਪਤਾ ਸੀ ਤੇਰਾ ਤੇ ਡੈਡੀ ਦਾ ਗਿਆ ਜਰਾ ਦਸ ਦਿਨ ਬਾਅਦ, ਤੇ ਹੁਣ ਤੂੰ ਪਿੱਛੋਂ ਲਹੂ ਪੀਏਂਗੀ ਬੀਬੀ ਦਾ। ਵੇਖੀ, ਉਹਨੂੰ ਘਰੋਂ ਕੱਢ ਹੀ ਦੇਣਾ ਹੁਣ ਤੂੰ। ਹੋਰ ਉਹ ਤੇਰੇ ਪੱਲੇ ਕੀ ਹੈਗਾ? ਹੋਰ ਤੂੰ ਕੀ ਕਰਨਾ?
ਮੈਂ ਕੀ ਕਰਦੀ ਪਈ? ਮੈਂ ਤਾਂ ਸੁਣਨ ਨੂੰ ਕਹਿੰਦੀ ਪਈ ਵੀ ਦਸ ਦਿਨ ਵਾ ਠੀਕ ਹੈ। ਵੀ ਬਿਮਾਰੀ ਦੀ ਮਾਰੀ ਤਾਂ ਹੈਗੀ, ਤਿੰਨਾਂ ਦਿਨ ਮੈਂ ਸਾਂਭੀ ਜਾਵਾਂ। ਬਿਮਾਰੀ ਦੇ ਨਾਲ ਤਾਂ ਮੈਂ ਬਿਮਾਰ ਹੋਈ ਪਈ ਆਂ ਸੀ।
ਜੇ ਇਹੀ ਗੱਲ ਹੈ ਨਾ, ਫਿਰ ਮੈਂ ਵੀ ਹੁਣ ਬੀਬੀ ਨਾਲ ਹੀ ਜਾਊਂਗੀ। ਜਿੱਥੇ ਬੀਬੀ ਜਾਊਗੀ, ਉਹਦੇ ਨਾਲ ਮੈਂ ਜਾਊਂਗਾ।
ਤੂੰ ਕਿੱਥੇ ਜਾਣਾ ਬੀਬੀ ਨਾਲ? ਬੀਬੀ ਜਾਂਦੀ।
ਬੀਬੀ, ਆਪਾਂ ਚੱਲੀਏ।
ਉਹ ਨਹੀਂ, ਮੈਂ ਵੀ ਨਾ ਹੱਥ ਲਾਉਣੀ, ਤੈਨੂੰ ਵੀ ਬਿਮਾਰੀ ਲੱਗ ਜੇਗੀ ਪਈ।
ਨਹੀਂ ਨਹੀਂ, ਮੈਂ ਨਾ ਮੈਂ ਮੈਂ ਨਾ ਨਾਲ ਹੀ ਜਾਣਾ। ਚੱਲ ਮੈਂ ਨਾਲ।
ਮੈਂ ਬਿਮਾਰੀ ਦੀ ਮਾਰੀ ਕਿ ਤੈਨੂੰ ਬਿਮਾਰੀ ਲੱਗ ਜਾਏਗੀ ਨਾਲ।
ਮੈਂ ਚੱਲਿਆ। ਆਇਆ ਮਾਤਾ ਸੁਣਾ।
ਹਾਏ ਹਾਏ, ਛੱਡ।
ਨਹੀਂ ਚੱਲ।
ਤੂੰ ਆ ਜਾ, ਭੁੱਖ ਦੀ ਟਿੱਕਾ ਨਾ ਪਿਆ ਲੈ, ਭੱਜ ਕੇ ਕਰਿਆ ਇੰਨਾ ਘਰ ਦੀ ਮੌਜ ਨਹੀਂ ਲੱਭਣੀ ਜਾਂ। ਇਹ ਤਾਂ ਕੰਮ ਪੁੱਠਾ ਹੀ ਹੋ ਗਿਆ। ਇਹ ਤਾਂ ਮੁੰਡਾ ਵੀ ਨਾਲ ਚਲਾ ਗਿਆ। ਜੇ ਵੀ ਡੈਡੀ ਨੂੰ ਪਤਾ ਲੱਗ ਗਿਆ ਤੂੰ ਤੇ ਮੇਰੇ ਨਾਲ ਲੜਨਾ ਵਾਧੂ। ਚੱਲ ਵੇਖੀ ਜਾਏਗੀ, ਇੰਨਾ ਕੁ ਤਾਂ ਸਹਿਣਾ ਹੀ ਪੈਣਾ ਵਾ। ਕੋਈ ਨੀ, ਚਾਰ ਗੱਲਾਂ ਆਈਆਂ ਕਰ ਲੂਗੇ ਤਾਂ ਸਹਿ ਲਾਂਗੇ, ਫੇਰ ਕੀ ਹੋ ਗਿਆ? ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਵਾ, ਟੈਨਸ਼ਨ ਨਾ।
ਸੋਹਣਾ ਹੀ ਆ।
ਚਲੋ ਆ ਗਏ ਜੀ ਤੁਸੀਂ?
ਹਾਂ, ਬਿਲਕੁਲ।
ਇਹ ਸਫਰ ਗਿਆ ਜੀ?
ਹਾਂ, ਸਾਰਾ ਕੁਝ ਵਧੀਆ ਗਿਆ। ਆ ਪੰਡ ਉਹਦਾ ਲੈ ਕੇ ਆਇਆ?
ਨਹੀਂ, ਇਹ ਤੁਹਾਡੇ ਹੀ ਆ ਹਾਂ।
ਤੇ ਇਹ ਇੱਥੇ ਕਿਉਂ ਪਈ ਹੈ?
ਉਹ ਐਸੇ ਮੈਂ ਕੱਪੜੇ ਚ ਕੱਢਦੀ ਪਈ ਸੀ ਤੇ ਉਹ ਉੱਥੇ ਹੀ ਆ ਗਈ ਤੇ ਮੈਂ ਇੱਥੇ ਹੀ ਕੱਢ ਕੇ ਰੱਖ ਦਿੱਤਾ ਕੁਛ।
ਜਦੋਂ ਤੈਨੂੰ ਸਮਝਾਇਆ ਸਾਰਾ ਕੁਝ ਵੀ ਭਾਈ ਕੀ ਉਹਨੂੰ ਕਹਿੰਦੇ ਵੀ ਨਹੀਂ ਮਾਈ ਨਾਲ ਬੋਲਣਾ ਜਾਂ ਕੁਛ ਨਹੀਂ, ਇਹਨੂੰ ਉਹਦੇ ਨੇ ਫੋਨ ਕੀਤਾ ਵੀ ਤੂੰ ਇੱਥੋਂ ਤੱਕ ਹੀ ਆ ਗਿਆ ਕੰਮ। ਜੇ ਬੰਦਾ ਬਿਮਾਰ ਹੋ ਗਿਆ ਘਰ ਦੇ ਵਿੱਚ ਜੀ, ਤੈਨੂੰ ਆਪਾਂ ਘਰੋਂ ਕੱਢ ਦੇਣਾ।
ਮੇਰੀ ਗਲਤੀ ਹੈ ਜੀ, ਮੇਰੀ ਗਲਤੀ ਲੱਗਦੀ ਪਈ ਹੈ ਨਾ, ਮੇਰੀ ਗਲਤੀ ਹੈ।
ਤੇਰੀ ਗਲਤੀ ਹੈ ਸਾਰੀ। ਹੁਣ ਮੈਨੂੰ ਦੱਸ, ਐਡੇ ਘਰ ਦੇ ਵਿੱਚ ਤੂੰ ਇਕੱਲੀ ਕੀ ਕਰੇਂਗੀ ਜੀ, ਦੱਸ?
ਮੇਰਾ ਵੀ ਨੀ ਜੀ ਤਾਂ ਨਹੀਂ ਲੱਗਦਾ ਪਿਆ।
ਤੇ ਜੀ ਨਹੀਂ ਲੱਗਦਾ, ਹੁਣ ਪਤਾ ਲੱਗਾ ਜੋ ਚਾਹੁੰਦੀ ਸੀ ਹੋ ਗਿਆ ਕਿ ਨਹੀਂ?
ਹਾਂ, ਬਾਅਦ ਚ ਪਤਾ ਲੱਗਦਾ ਹੁੰਦਾ।
ਤੈਨੂੰ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਦੱਸ ਦੇ, ਨਿੱਕਾ ਜਿਹਾ ਮੁੰਡਾ, ਉਹ ਤੇਰੇ ਨਾਲੋਂ ਚੰਗਾ, ਉਹ ਮਾਂ ਦਾ ਸਤਿਕਾਰ ਕਰਦਾ, ਮੇਰੀ ਮਾਂ ਦਾ ਉਹ ਨਾਲ ਚਲਾ ਗਿਆ। ਹੁਣ ਐਡੇ ਵੱਡੇ ਘਰ ਨੂੰ ਆਪਾਂ ਇਕੱਲੇ ਨੂੰ ਕੀ ਕਰਾਂਗੇ? ਉਹ ਛੋਟਾ ਵਿਚਾਰਾ ਤੇ ਉਹ ਤੈਨੂੰ ਪਤਾ ਹੀ ਉਹਦੀ ਹਾਲਤ ਕੀ ਹੈ।
ਹਾਂ।
ਹੈਂ, ਤੇ ਇੱਥੇ ਵੀ ਆਪਾਂ ਇੱਕ ਕਮਰਾ ਨਹੀਂ ਦੇ ਸਕਦੇ ਉਹਨੂੰ?
ਨਹੀਂ, ਚੱਲ ਕੋਈ ਨੀ, ਮੇਰਾ ਦਿਮਾਗ ਫਿਰ ਗਿਆ ਸੀ ਉਦੋਂ, ਮੱਤ ਮਾਰੀ ਗਈ ਸੀ।
ਨਹੀਂ ਰਹਿ ਕੱਲੀ ਤੂੰ ਇੱਥੇ ਹੋਣਾ।
ਤੇ ਮੁੰਡੇ ਬਿਨਾਂ ਤਾਂ ਮੇਰਾ ਵੀ ਨਹੀਂ ਜੀ ਲੱਗਦਾ ਗਾ।
ਹੁਣ ਪਤਾ ਲੱਗਾ ਵੀ ਮਾਂ ਦਾ ਕਿਵੇਂ ਹਨਾ ਕਿ ਤੇਰਾ ਹੋਣਾ, ਤੇਰਾ ਮੁੰਡੇ ਬਿਨਾਂ ਨਹੀਂ ਸਰਦਾ ਹੈਂ, ਤੂੰ ਮੁੰਡੇ ਦਾ ਵੀ ਨਹੀਂ ਸਰਦਾ ਗਾ, ਤੇ ਮੇਰੀ ਮਾਂ ਦਾ ਮੇਰੇ ਬਿਨਾਂ ਜੀ ਲੱਗਦਾ ਹੋਊਗਾ, ਜਿਹੜੀ ਜਦੋਂ ਇੱਥੇ ਤਾਂ ਰਹਿੰਦੀ ਉਹ ਸਾਰੀ ਉਮਰ।
ਹੂੰ, ਪਤਾ ਲੱਗ ਗਿਆ ਸਹੀ। ਨਹੀਂ ਜੀ ਲੱਗਦਾ। ਹੂੰ। ਨਹੀਂ, ਚੱਲ ਕੋਈ ਨੀ, ਮੈਨੂੰ ਮਾਫ ਕਰ ਦੋ ਤੇ ਚੱਲ ਆਪਾਂ ਲੈ ਆਉਂਦੇ ਜਾ।
ਉਹ ਮਾਫ ਕੀ ਕਰ ਦੋ ਯਾਰ, ਮੈਂ ਤਾਂ ਘਰੇ ਵੀ ਦੁਖੀ ਰਹਿਣਾ ਤੇ ਬਾਹਰ ਵੀ ਦੁਖੀ ਰਹਿਣਾ। ਜੇ ਮੈਂ ਤੈਨੂੰ ਕਹਿਣਾ ਤਾਂ ਤੇ ਜੇ ਮੈਂ ਉਹਨੂੰ ਕਹਿਣਾ ਉਹ, ਮੇਰਾ ਕੀ ਕਸੂਰ ਹੈ? ਤੇ ਫਿਰ ਬੰਦਾ ਖਾਮ ਖਾਈ ਪਿੱਛੇ ਜਾਂਦਾ। ਮੈਂ ਤੈਨੂੰ ਇੱਕ ਗੱਲ ਦੱਸਤੀ ਵੀ ਜੇ ਦੁੱਖ ਪੈ ਗਿਆ ਤਾਂ ਮਤਲਬ ਇਹ ਥੋੜਾ ਵੀ ਆਪਾਂ ਆਪਦੇ ਵੱਡੇ ਵਡੇਰੇ ਛੱਡ ਦੇਣੇ ਆ। ਤੇ ਹੁਣ ਤੂੰ ਐਂ ਕਰ ਵੀ ਆਪਾਂ ਚੱਲੀਏ, ਤੂੰ ਸਰਨਾ ਕਰ ਲਾ ਤੇ ਆਪਾਂ ਚੱਲੀਏ, ਤੈਨੂੰ ਲੈ ਕੇ ਆਈਏ। ਉਹਨਾਂ ਚਿਰ ਮੈਨੂੰ ਘਰੇ ਮੇਰਾ ਜੀ ਲੱਗਣਾ, ਤੂੰ ਪਤਾ ਨਹੀਂ ਕਿਹੋ ਜਿਹੀ ਤੂੰ ਫਿਰ ਤੇਰੀ ਮਾਂ ਨੂੰ ਕੱਢ ਦੇ ਤੇਰਾ ਭਰਾ, ਫਿਰ
ਚੱਲ ਕੋਈ ਨੀ, ਮੈਂ ਸਹੀ ਕਹਿਣਾ ਤੁਸੀਂ।
ਫਿਰ ਤੈਨੂੰ ਪਤਾ ਲੱਗੇ ਨਾ। ਤੂੰ ਹੁਣ ਉਹਦੇ ਕੋਲੋਂ ਮਾਫੀ ਮੰਗਦੀ, ਉੱਥੇ ਆਪਦੀਆਂ ਨਾ ਬਾਲੀਆਂ ਨਹੀਂ ਨਹੀਂ ਚੱਲੀ ਇੱਥੇ ਨੇ ਸਾਨੂੰ।
ਨਹੀਂ ਨਹੀਂ ਨਹੀਂ।
ਹੁਣ ਲੱਗ ਗਿਆ ਪਤਾ ਨਹੀਂ ਤੇ ਲੋਕਾਂ ਦਾ ਹਿਸਾਬ ਹੀ ਹੈ, ਜਦੋਂ ਕੋਈ ਆ ਜਾਂਦਾ ਨਾ ਉਦੋਂ ਪਤਾ ਲੱਗਦਾ ਵੀ ਉਹਦੀ ਕੀਮਤ ਕੀ ਹੈ। ਤੂੰ ਮੰਨ ਜਾ ਤੇ ਆਪਾਂ ਚੱਲੀਏ। ਚੱਲ ਕੋਈ ਨੀ, ਜੇ ਮਾੜੀ ਮੋਟੀ ਗਲਤੀ ਕਰ ਹੀ ਬੈਠੀ ਹੈ, ਬੋਲ ਹੀ ਬੈਠੀ ਹੈ, ਤੂੰ ਸਿਆਣੀ ਹੈ, ਹੈਂ, ਸਮਝਦਾਰ ਹੈ ਤੂੰ ਮੇਰੀ ਮਾਂ ਦੇ ਹੈ, ਤੇ ਤੂੰ ਵੀ ਕੋਈ ਨਹੀਂ ਹੁੰਦਾ ਯਾਰ ਮਾਂ।
ਉਹ ਤਾਂ ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਢਿੱਲੀ ਸਾਹ ਢਿੱਲੇ ਸਾਰੀ ਦੁਨੀਆ ਹੁੰਦੀ। ਬਿਮਾਰ ਸੀ ਤੇ ਤੁਸੀਂ ਕਹਿੰਦੇ ਸਾਨੂੰ ਦੁੱਖ ਲੱਗ ਜਾਏਗਾ, ਮੈਂ ਤਾਂ ਤੁਹਾਨੂੰ ਪੁੱਤਰ ਕੁਛ ਕਿਹਾ ਹੀ ਨਹੀਂ। ਹੁਣ ਕੀ
ਨਹੀਂ ਬੀਬੀ, ਟੈਨਸ਼ਨ ਜੀ ਆ ਗਈ ਸੀ ਤਾਂ ਕਰਕੇ। ਚੱਲ ਮੈਨੂੰ ਮਾਫ ਕਰ ਦੇ, ਚੱਲ ਕੋਈ ਨਹੀਂ ਹੁੰਦਾ। ਮੇਰੇ ਨਾ ਦਿਮਾਗ ਨੂੰ ਪਤਾ ਨੀ ਕੀ ਹੋ ਗਿਆ ਸੀ ਤੇ ਤਾਂ ਕਰਕੇ ਮੈਂ
ਮਾਂ ਪਿਓ ਨਹੀਂ, ਹੁਣ ਤੂੰ ਦੇਖ ਮੈਨੂੰ ਉਦੋਂ ਦੇ ਕਿੰਨੇ ਮੰਮੀ ਫੋਨ ਲਾਈ ਫਿਰੀ ਜਾਂਦੀ ਆ ਵੀ ਲੱਗ ਤੇਰਾ ਮੇਰੇ ਨਾਲ ਪਿਆਰ ਆ ਹਨਾ, ਮੈਂ ਮੰਨਦਾ, ਪਰ ਹੁਣ ਤੈਨੂੰ ਇਹ ਗੱਲ ਦਾ ਅਹਿਸਾਸ ਹੋਈ ਕਿ ਨਹੀਂ? ਦੱਸ ਮੈਨੂੰ,
ਹਾਂ, ਮਹਿਸੂਸ ਹੋਈ, ਬਹੁਤ ਹੋਈ ਮੈਨੂੰ ਮਹਿਸੂਸ ਗੱਲ ਬਹੁਤ ਜ਼ਿਆਦਾ।
ਦੱਸ।
ਉਹ ਇਸ ਲਈ ਮੈਨੂੰ ਮਹਿਸੂਸ ਹੁੰਦੀ ਹੈ ਵੀ ਮੇਰਾ ਮਾਂ ਬਿਨਾਂ ਨਹੀਂ ਚਿੱਤ ਲੱਗਦਾ ਤੇ ਉਹ ਮੇਰੇ ਬਿਨਾਂ ਨਹੀਂ ਰਹਿ।
ਜਿੰਨਾ ਤੂੰ ਮੈਨੂੰ ਪਿਆਰ ਕਰਦੀ ਹੈ ਨਾ, ਉਹਨਾਂ ਮੈਂ ਤੇ ਡੈਡੀ ਬੀਬੀ ਨੂੰ ਵੀ, ਅਸੀਂ ਵੀ ਬੀਬੀ ਨੂੰ ਪਿਆਰ ਕਰਦੇ ਆ।
ਬਈ ਜਦੋਂ ਕਿਸੇ ਦੀ ਘਰੋਂ ਚੀਜ਼ ਖੁੱਸ ਜਾਂਦੀ ਹੈ ਨਾ, ਉਦੋਂ ਕੀਮਤ ਦਾ ਪਤਾ ਲੱਗਦਾ ਹੈ।
ਸਹੀ ਗੱਲ।
ਜਦੋਂ ਕੋਈ ਚਲਾ ਜਾਂਦਾ ਨਾ ਘਰੋਂ ਜਾਂ ਕੋਈ ਕਿਸੇ ਦਾ ਮਰ ਜਾਂਦਾ, ਉਦੋਂ ਪਤਾ ਲੱਗਦਾ ਹੈ। ਤੇ ਜਿੱਦਾਂ ਵੀ ਸਾਡੇ ਘਰ ਆਈ ਨਾ, ਸਾਨੂੰ ਪਤਾ ਹੈ ਕਿ ਸਾਡਾ ਰੱਬ ਆ ਗਿਆ। ਇਹ ਰੱਬ ਹੈ ਸਾਡੇ ਯਾਰ ਆਪਣਾ। ਬਈ ਮਾਂ ਆਪਣੀ, ਇਹਨੇ ਆਪਾਂ ਨੂੰ ਇੱਕ ਕਮਰੇ 'ਚ ਪੰਜਾਂ ਜਣਿਆਂ ਨੂੰ ਪਾਲਿਆ।
ਇਸ ਮਾਤਾ ਮਾੜਾ ਮੋਟਾ ਐਂ ਗਾਲਾਂ ਤੇ ਵੀ ਮਾੜਾ ਮੋਟਾ ਐਂ ਕਰੀ ਜਾਂਦੇ ਤੇਰੇ ਲਿਖ ਚੱਲ ਹੁਣ ਇਹਨਾਂ ਦੇ ਆਪਣੇ ਇੱਕ ਕਮਰੇ 'ਚ।
ਇਹਨਾਂ ਨੇ ਆਪਾਂ ਨੂੰ ਇਹਦੇ ਕਮਰੇ 'ਚ ਪੰਜਾਂ ਜਣਿਆਂ ਨੂੰ ਪਾਲਿਆ ਤੇ ਅੱਡੋ ਅੱਡੀ ਘਰ ਵੀ ਬਣਾ ਕੇ ਦਿੱਤੇ ਐ ਤੇ ਕੋਠੀਆਂ ਵੇਖ ਲਓ। ਅੱਜ ਆਪਣੇ 'ਚ ਪੰਜਾਂ ਕਮਰਿਆਂ 'ਚ ਇੱਕ ਮਾਂ ਨਹੀਂ ਪਾਲੀ ਜਾਂਦੀ ਪਈ ਆ।
ਯਾਰ ਜੀ ਅੱਜ ਆਪਣੇ ਕੋਲ ਕੋਠੀਆਂ ਕਾਰਾਂ ਨਹੀਂ ਤੇ ਉਹ ਇੰਨਾ ਹੀ ਦਿੱਤਾ ਹੈ, ਜੇ ਇਹਨਾਂ ਨੇ ਗੱਡੇ ਜੋੜੇ ਤੇ ਆਪਾਂ ਗੱਡੀਆਂ 'ਚ ਬਹਿੰਦੇ ਹਾਂ।
ਹਾਂ, ਨਹੀਂ।
ਹੁਣ ਜੇ ਤੇ ਕਿੰਨੀ ਮੁਸ਼ੱਕਤ ਕਰਕੇ ਸਾਨੂੰ ਪਾਲਿਆ। ਮਾਤਾ, ਮੈਂ ਘਰੇ ਹੁੰਦਾ, ਮੈਂ ਫਿਰ ਤੈਨੂੰ ਆਉਣ ਦੇਣਾ ਸੀਗਾ। ਮੈਨੂੰ ਇਹਨੇ ਫੋਨ ਕੀਤਾ ਤੇ ਮੈਂ ਭੱਜ ਕੇ ਆਇਆ। ਮੈਂ ਤਾਂ ਤੇਰੇ ਕੋਲ ਦਸ ਦਿਨ ਗਿਆ ਸੀ ਤੇ ਮੈਂ ਇੱਕ ਦਿਨ ਹੀ ਰਿਹਾ। ਹੁਣ ਇੱਕ ਰਾਤ ਹੀ ਔਖਾ ਹੋ ਗਿਆ ਇਹਨਾਂ।
ਉਹ ਤਾਂ ਲੋਕ ਹਾਂ, ਉਹ ਤਾਂ ਲੋਕ ਜਿਹੜੇ ਨਾ ਮਾਂ ਪਿਓ ਨੂੰ ਕੱਢਦੇ ਨੇ, ਮਾਂ ਪਿਓ ਮਜਬੂਰੀ ਦੇ ਮਾਰੇ ਜਾਂਦਾ ਹੈ। ਕਿਸੇ ਦਾ ਜੀ ਨਹੀਂ ਕਰਦਾ ਆਪਦਾ ਘਰ ਬਾਹਰ ਆਪਦੇ ਪੁੱਤਰ ਪੋਤਰੇ ਛੱਡ ਕੇ ਜਾਣ ਨੂੰ, ਪਰ ਕਰਨ ਕੀ, ਬੇਵਸ ਹੋ ਜਾਂਦੇ ਨੂੰਹ ਤੋਂ।
ਕਈ ਵਾਰੀ ਨਾ ਕਈ ਵਾਰੀ ਨਾ ਤਾੜੀ ਦੋ ਹੱਥਾਂ ਨਾਲ ਵੱਜਦੀ ਹੁੰਦੀ ਹੈ। ਸਾਰੀ ਰਾਤ ਨਹੀਂ, ਹੁਣ ਤੂੰ ਤਾਂ ਠੀਕ ਹੈ ਵੀ ਸਾਰੀ ਜਗ੍ਹਾ ਤੇ ਕਈ ਨਾ ਸੱਸ ਵੀ ਕਈ ਵਾਰੀ ਮਾੜਾ ਮੋਟਾ ਬੋਲ ਦਿੰਦੀ ਹੈ ਨੂੰਹ ਨੂੰ, ਪਰ ਤੂੰ ਇਹ ਸੋਚਣਾ, ਨੂੰਹ ਨੇ ਇਹ ਸੋਚਣਾ ਵੀ ਜਿਵੇਂ ਮੇਰੀ ਮਾਂ ਮੇਰੇ ਨਾਲ ਬੋਲ ਪੈਂਦੀ ਸੀ ਪਹਿਲਾਂ, ਵੀ ਮੈਂ ਉਹਨੂੰ ਸੋਚਦੇ ਨਾਲ ਲੜ ਕੇ ਫੇਰ ਇੱਕੋ ਜਿਹੀ ਹੋ ਜਾਂਦੀ ਸੀ। ਵੀ ਜਦੋਂ ਆਪਾਂ ਰਹਿਣਾ ਇਕੱਠਿਆਂ ਨੇ, ਕਿਵੇਂ ਮਾਂ ਬਣਾਉਣਾ ਨੂੰਹ ਨੇ, ਤੇ ਜਦੋਂ ਆਪਾਂ ਰਹਿਣਾ ਇਕੱਠਿਆਂ ਨੇ, ਆਪਣਾ ਸਰਨਾ ਹੀ ਨਹੀਂ ਇੱਕ ਦੂਜੇ ਬਿਨਾਂ, ਤੇ ਆਪਾਂ ਲੜ ਕੇ ਜ਼ਰੂਰ ਰਹਿਣਾ। ਆਪਾਂ ਉਹ ਹੱਸ ਖੇਡ ਕੇ ਦਿਨ ਬਤੀਤ ਕਰੀਏ। ਪਰ ਅੱਜ ਨਾ ਦੁਨੀਆ ਦਾ ਭਰਾ ਸੁਭਾਅ ਇਹ ਹੈ ਵੀਰੇ, ਦੁਨੀਆ ਦਾ ਸੁਭਾਅ ਕਿ ਵੀ ਜਿਉਂਦੇ ਜੀ ਕਿਸੇ ਨੂੰ ਨਹੀਂ ਪੁੱਛਦਾ ਕੋਈ।
ਨਾ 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 ਬਈ, ਕੋਈ ਨਹੀਂ।
ਹੂੰ, ਜਦੋਂ ਦੁਨੀਆ ਤੋਂ ਕੋਈ ਚਲਾ ਜਾਂਦਾ ਨਾ, ਫੇਰ ਕਹਿੰਦੇ ਵੀ ਉਹ ਬੜਾ ਸੀ, ਬੜਾ ਸੀ, ਸਾਡਾ ਮਾਂ ਸੀ, ਸਾਡੀ ਸਾਡਾ ਪਿਓ ਸੀਗਾ, ਹਨਾ? ਤੇ ਬਾਅਦ ਚ ਕੀ ਲੈਣਾ ਯਾਰ, ਉਹਨੂੰ ਪਤਾ ਲੱਗਾ ਨਾ ਤੈਨੂੰ।
ਬਹੁਤ ਅਫਸੋਸ ਹੋਇਆ, ਬਹੁਤ ਅਫਸੋਸ ਹੋਇਆ।
ਉਦਾਂ ਤੁਸੀਂ ਮੈਨੂੰ ਲੈਣ ਹੀ ਨਹੀਂ ਆਉਣਾ ਜੇ ਉਹ ਮੇਰਾ ਪੋਤਰਾ ਦਾ ਨਾਲ ਆ ਨਾ, ਤੁਸੀਂ ਮੈਨੂੰ ਲੈਣ ਨਹੀਂ ਆਉਣਾ।
ਹਾਂ, ਸਹੀ ਗੱਲ।
ਨਹੀਂ ਮਾਤਾ, ਮੈਂ ਤਾਂ ਮੇਰਾ ਤਾਂ ਤੈਨੂੰ ਪਤਾ ਹੀ ਹੈ ਕਿ ਮੈਂ ਤੇਰਾ ਜਿੰਨਾ ਕੁ ਜੋਗਾ ਹੈਗਾ ਕਰਦਾ ਹੀ ਨਾ। ਚਲੋ ਉਹ ਛੱਡ ਖੜਾ, ਕੋਈ ਨਹੀਂ ਬਲੀ ਗਏ ਤੇ ਆਪਾਂ ਚੱਲੀਏ, ਠੀਕ ਹੈ?
ਚਲੋ।
ਕੋਈ ਨੀ, ਤੁਸੀਂ ਐ ਕਰੇ ਯਾਰ, ਤੁਸੀਂ ਨਾ ਦੋਵੇਂ ਜੀ ਨਾ ਕੱਲ੍ਹ ਨੂੰ ਆ ਜਾ ਮੇਰੀ ਮਾਂ, ਉੱਥੇ ਗੱਡੀ ਬਾਹਰ ਖੜੀ ਤੇ ਆਓ ਚੱਲੀਏ।